ਅੱਜ ਮੈਂ ਪੰਜਾਬ ਵਾਸੀਆਂ ਨੂੰ ਇੱਕ ਅਪੀਲ ਕਰਨਾ ਚਾਹੁੰਦਾ ਗਾ। ਅਪੀਲ ਕੀ ਆ? ਅਪੀਲ ਇਹ ਆ, ਇਹ ਵੀਡੀਓ ਨੂੰ ਸਕਿੱਪ ਨਹੀਂ ਕਰਨਾ, ਸਾਰੀ ਦੇਖਣਾ। ਇਹ ਵੀਡੀਓ ਕੋਨੇ-ਕੋਨੇ ਤੱਕ ਪਹੁੰਚਾਉਣ ਦੀ ਤੁਹਾਡੀ ਜ਼ਿੰਮੇਵਾਰੀ ਆ। ਇਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ, ਕਿਉਂਕਿ ਗੰਦੀਆਂ ਸਰਕਾਰਾਂ ਨੇ ਤੁਹਾਡੇ ਨਾਲ ਫੇਰ ਗੇਮ ਖੇਡਣੀ ਆ। ਕਿਤੇ ਨਸ਼ੇ ਦੇ ਮੁੱਦੇ ਉੱਤੇ ਵੋਟਾਂ ਲੈਂਦੇ ਆ, ਕਿਤੇ ਧਰਮਾਂ ਦੇ ਨਾਂ ਤੇ ਵੋਟਾਂ ਲੈਂਦੇ ਆ, ਕਿਤੇ ਜਾਤ ਪਾਤ ਦੇ ਨਾਂ ਤੇ ਵੋਟਾਂ ਲੈਂਦੇ ਆ, ਕਿਤੇ ਇਹ ਬੇਅਦਬੀਆਂ ਦੇ ਨਾਂ ਤੇ ਵੋਟਾਂ ਲੈਂਦੇ ਆ, ਕਿਤੇ ਕਿਸਾਨਾਂ ਨੂੰ ਭਰਮਾਉਣ ਦੀ ਖਾਤਰ ਵੋਟਾਂ ਲੈਂਦੇ ਆ, ਕਿਤੇ ਗਰੀਬਾਂ ਨੂੰ ਆਟਾ ਦਾਲ ਸਕੀਮ ਬੜੀਆਂ ਬੜੀਆਂ ਕਹਿ ਕੇ ਵੋਟਾਂ ਲੈ ਜਾਂਦੇ ਆ। ਤੇ ਫਿਰ ਤੁਹਾਡਾ 4 ਸਾਲ ਜਿਹੜਾ ਇਹ ਕੋਈ ਹਾਲ ਚਾਲ ਨਹੀਂ ਪੁੱਛਦੇ, ਜਾਣੀ ਕਿ ਇੱਕ ਸਾਲ ਦੇ ਵਿੱਚ ਫਿਰ ਤੁਹਾਨੂੰ ਮਾੜਾ ਮੋਟਾ ਜਿਹੜਾ ਦਾਣਾ ਪਾਣੀ ਦੇ ਦਿੰਦੇ ਆ ਤੇ ਤੁਸੀਂ ਫੇਰ ਫਿਰ ਜਾਂਦੇ ਹੋ ਤੇ ਫਿਰ ਤੁਸੀਂ 5 ਸਾਲਾਂ ਲਈ ਆਪਣੇ ਹੱਥ ਵਢਾ ਲੈਂਦੇ ਹੋ। ਤੇ ਐਤਕੀ ਬੇਨਤੀ ਆ ਪੰਜਾਬ ਵਾਸੀਆਂ ਨੂੰ, ਇਹਨਾਂ ਸਾਰੇ ਰਵਾਇਤੀ ਪਾਰਟੀਆਂ ਜਿੰਨੀਆਂ ਵੀ ਆ, ਜਿਨ੍ਹਾਂ ਨੇ ਅੱਜ ਗੁੰਡਾਗਰਦੀ ਮਚਾਈ ਹੋਈ ਆ, ਉਹ ਚਾਹੇ ਅਕਾਲੀ ਦਲ ਹੋਵੇ, ਚਾਹੇ ਬੀਜੇਪੀ ਹੋਵੇ, ਚਾਹੇ ਆਮ ਹੋਵੇ, ਚਾਹੇ ਖਾਸ ਹੋਵੇ, ਪਰ ਲੋਕਾਂ ਨੂੰ ਜ਼ਰੂਰ ਬੇਨਤੀ ਆ ਕਿ ਕਿਸੇ ਦੇ ਝਾਂਸੇ ਵਿੱਚ ਨਾ ਆਇਓ, ਕਿਉਂਕਿ ਜੇਕਰ ਤੁਸੀਂ ਆਪਣੇ ਬੱਚੇ ਬਚਾਉਣੇ ਆ, ਆਪਣੇ ਪੁੱਤਰ ਬਚਾਉਣੇ ਆ, ਜੇ ਤੁਸੀਂ ਕਹਿੰਦੇ ਹੋ ਕਿ ਸਾਡੇ ਪੁੱਤਰ ਨਸ਼ਿਆਂ ਤੋਂ ਬਚ ਜਾਣ, ਜੇ ਤੁਸੀਂ ਚਾਹੁੰਦੇ ਹੋ ਕਿ ਸਾਡੇ ਪੁੱਤਰਾਂ ਦੇ ਗੋਲੀ ਨਾ ਵੱਜੇ, ਫੇਕ ਐਨਕਾਊਂਟਰ ਨਾ ਹੋਣ, ਤਾਂ ਫਿਰ ਤੁਸੀਂ ਇੱਕ ਉਹ ਕੌਮ ਦਾ ਰਾਹ ਫੜਿਓ ਜਿਹੜੀ ਕੌਮ ਜਿਹੜੀ ਬਾਂਹ ਫੜ ਕੇ ਤੁਹਾਨੂੰ ਬੇੜੇ ਲਾ ਸਕੇ। ਬੜੇ ਟਾਈਮ ਤੋਂ ਜਿਹੜਾ ਕਿ ਬੇੜੀਆਂ ਦੇ ਵਿੱਚ ਜਿਹੜੇ ਵੱਟੇ ਪਾ ਰਹੇ ਨੇ ਇਹ ਲੋਕ, ਇਹ ਕਹਿੰਦੇ ਆ ਕਿ 47 ਤੋਂ ਲੈ ਕੇ ਜਦੋਂ ਭਾਰਤ ਆਜ਼ਾਦ ਹੋਇਆ, ਹੁਣ ਤੱਕ ਅਸੀਂ ਕਹਿੰਦੇ ਮਾਰਕਾ ਮਾਰ ਦਿੱਤਾ। ਤੁਸੀਂ ਬਾਦਲ ਦਲ ਜਿਤਾ ਕੇ ਦੇਖ ਲਿਆ ਪੰਜ ਵਾਰੀ, ਕਾਂਗਰਸ ਨੂੰ ਜਿਤਾ ਕੇ ਦੇਖ ਲਿਆ, ਆਮ ਆਦਮੀ ਪਾਰਟੀ ਨੂੰ ਜਿਤਾ ਕੇ ਦੇਖ ਲਿਆ, ਬੜਾ ਕੁਝ। ਤੁਸੀਂ ਹੁਣ ਬੀਜੇਪੀ ਨੂੰ ਨਾ ਕਹਿ ਦਿਓ ਕਿਤੇ, ਹੁਣ ਕਹਿੰਦੇ ਇਹ ਨਾ ਕਹਿ ਦਿਓ ਕਿ ਇੱਕ ਮੌਕਾ ਬੀਜੇਪੀ ਨੂੰ ਦੇ ਦਿਓ। ਮੈਂ ਤੁਹਾਨੂੰ ਕੁਝ ਵੀਡੀਓ ਸੁਣਾਉਣਾ ਹੈਗਾ। ਹੁਣ ਪਾਣੀਆਂ ਦੇ ਨਾਂ ਉੱਤੇ ਹੁਣ ਇੱਕ ਸਿਆਸਤ ਖੇਡੀ ਜਾ ਰਹੀ ਆ ਕਿ ਹਰਿਆਣੇ ਨੂੰ ਪਾਣੀ ਨਹੀਂ ਦਿੱਤਾ ਜਾ ਰਿਹਾ, ਅਸੀਂ ਹਰਿਆਣੇ ਨੂੰ ਪਾਣੀ ਨਹੀਂ ਦੇਵਾਂਗੇ। SYL ਨਹਿਰ ਦਾ ਮੁੱਦਾ ਅੱਜ ਫੇਰ ਜਿਹੜਾ ਕਿ 5 ਸਾਲਾਂ ਤੋਂ ਜਿਹੜਾ ਬੰਦ ਪਿਆ ਸੀ, ਅੱਜ ਫੇਰ ਉਹ ਭਖ ਗਿਆ। ਕਿਉਂ ਭਖ ਗਿਆ? ਕਿ 2027 ਦੀਆਂ ਇਲੈਕਸ਼ਨਾਂ ਕਰਕੇ ਸਾਰਾ ਕੁਝ ਹੋਣ ਵਾਲਾ ਗਾ। ਦੂਸਰੀ ਬੇਨਤੀ ਇਹ ਆ, ਨਾ ਰਹੇ ਬਾਂਸ ਤੇ ਨਾ ਵੱਜੇ ਬੰਸਰੀ, ਇਹ ਇੱਕ ਕਹਾਵਤ ਆ। ਇਹ ਆਉਣ ਵਾਲਾ ਸਮਾਂ, ਭਵਿੱਖ ਬਹੁਤ ਹੀ ਖਤਰਨਾਕ ਆ। ਜੋ ਅੱਜ ਹਾਲਾਤ ਪੰਜਾਬ ਦੇ, ਮਾਫ ਕਰਨਾ, ਇਸ ਦੇਸ਼ ਦੇ, ਜਿਹਨੂੰ ਤੁਸੀਂ ਭਾਰਤ ਕਹਿੰਦੇ ਹੋ, ਇੰਡੀਆ ਕਹਿੰਦੇ ਹੋ, ਹਿੰਦੁਸਤਾਨ ਕਹਿੰਦੇ ਹੋ, ਤੇ ਪਾਕਿਸਤਾਨ ਦੇ ਨਾਲ ਸੰਬੰਧ ਨੇ ਜਿਹੜੇ ਉਹ ਵਿਗੜ ਰਹੇ ਨੇ। ਦੂਜੇ ਮੁਲਕ ਚਾਹੁੰਦੇ ਆ ਕਿ ਇਹ ਲੜਨ, ਸਾਡੀਆਂ ਜਿਹੜੇ ਜਹਾਜ਼ ਵਿਕਣ, ਸਾਡੀਆਂ ਤੋਪਾਂ ਵਿਕਣ, ਸਾਡੇ ਬੰਬ ਵਿਕਣ, ਸਾਡਾ ਗ੍ਰਨੇਡ ਵਿਕਣ। ਨੁਕਸਾਨ ਕਿਹਦਾ ਹੋਣਾਗਾ? ਆਮ ਜਨਤਾ ਦਾ। ਇਹਨਾਂ ਦਾ ਕੁਛ ਨਹੀਂ ਜਾਣਾ। ਪਰ ਜੇਕਰ ਜੰਗ ਲੱਗਦੀ ਆ, ਜੇਕਰ ਇਹ ਮਨਸੂਬੇ ਆ, ਸਰਕਾਰ ਇਹਨਾਂ ਮਨਸੂਬਿਆਂ ਤੇ ਆਉਂਦੀ ਆ ਕਿ ਠੀਕ ਆ ਕਿ ਭਾਈ ਜੋ ਕੋਈ ਵਾਅਦਾ ਕਰਦਾ ਉਹਦਾ ਜਵਾਬ ਦੇਣ ਦਾ ਤਾਂ ਹੱਕ ਬਣਦਾਗਾ, ਪਰ ਲੜਾਈ ਲੱਗ ਕੇ ਕਦੇ ਮਸਲੇ ਦਾ ਹੱਲ ਨਹੀਂ ਹੁੰਦਾ। ਤੁਸੀਂ ਕਹਿ ਦਿੰਦੇ ਹੋ ਅੱਜ ਅਸੀਂ ਫਲਾਣੇ ਦਾ ਪਾਣੀ ਰੋਕ ਦਿੰਦੇ ਹਾਂ, ਅੱਜ ਧਮਕੇ ਦਾ ਰੋਕ ਦਿੰਦੇ ਆ। ਇਹ ਗੱਲਾਂ ਦੇ ਨਾਲ ਤੁਹਾਡੀਆਂ ਵੋਟਾਂ ਖਰੀਦੀਆਂ ਜਾ ਰਹੀਆਂ ਨੇ। ਤੁਸੀਂ ਸਮਝਣ ਦੀ ਕੋਸ਼ਿਸ਼ ਕਰੋ, ਆਉਣ ਵਾਲਾ ਭਵਿੱਖ ਬਹੁਤ ਮਾੜਾ ਹੋਊਗਾ। ਨਾ ਇੱਥੇ ਅਮਿਤ ਸ਼ਾਹ ਰਹਿਣਾ, ਨਾ ਮੋਦੀ ਰਹਿਣਾ, ਸਾਰਿਆਂ ਦੀ ਗੱਦੀਆਂ ਲੱਥ ਜਾਣੀਆਂ ਨੇ, ਸਾਰਿਆਂ ਦੀ ਗੱਦੀਆਂ ਲੱਥ ਜਾਣੀਆਂ ਨੇ। ਫਿਰ ਜਿਹੜਾ ਆਉਣ ਵਾਲਾ ਟਾਈਮ ਆ, ਉਹਦੇ ਉੱਪਰ ਰਾਜ ਕਿਹਦਾ ਹੋਊਗਾ? ਇਹ ਦੇਸ਼ ਕਿਹਦੇ ਹਵਾਲੇ ਹੋਊਗਾ? ਇਹ ਦੇਸ਼ ਹਵਾਲੇ ਹੋਊਗਾ ਫੌਜ ਦੇ। ਇਹ ਪੰਜਾਬ ਕਿਹਦੇ ਹਵਾਲੇ ਹੋਊਗਾ? ਫੌਜ ਦੇ। ਕਿਉਂਕਿ ਆਉਣ ਵਾਲਾ ਵਕਤ ਬਹੁਤ ਹੀ ਭਿਆਨਕ ਆ। ਇਹਨੂੰ ਜਾਂਚਣ ਦੀ, ਇਹਨੂੰ ਭਾਂਪਣ ਦੀ ਜ਼ਰੂਰਤ ਆ। ਤੇ ਅਸੀਂ ਆਪਣੀ ਟਾਸਰਬਾਜ਼ੀਆਂ ਕਰਕੇ ਜਿਹੜਾ ਪੰਜਾਬ ਦੇ ਵਿੱਚ ਇੱਕ ਇਹੋ ਜਿਹਾ ਮਾਹੌਲ ਸਿਰਜਿਆ ਹੋਇਆਗਾ, ਕੋਈ ਕਹਿੰਦਾ ਭਾਈ ਅੰਮ੍ਰਿਤਪਾਲ ਮਾੜਾ ਗਾ, ਕੋਈ ਉਹਦੇ ਵਿਰੋਧੀ ਅੱਜ ਲੱਖ ਵਿਰੋਧੀ ਬਣ ਰਹੇ ਅੰਮ੍ਰਿਤਪਾਲ ਸਿੰਘ ਦੇ। ਅਸੀਂ ਦੇਖੋ ਕਿਸੇ ਦੇ ਸਪੋਰਟਰ ਨਹੀਂ, ਕਿਸੇ ਦੇ ਮੈਂਬਰ ਨਹੀਂ, ਨਾ ਕਿਸੇ ਦੇ ਅੰਨ੍ਹੀਆਂ ਭੇਡਾਂ ਨੇ, ਨਾ ਅੰਨ੍ਹੇ ਭਗਤ ਆਂ। ਗੱਲ ਅਸੀਂ ਸੱਚ ਤੇ ਹੱਕ ਦੀ ਕਰਨੀ ਆ, ਤੇ ਚਾਹੇ ਤੇ ਕਿਸੇ ਦੇ ਗਿੱਟੇ ਲੱਗੇ, ਚਾਹੇ ਲੱਗੇ ਗੋਡੇ। ਅੱਜ ਅੰਮ੍ਰਿਤਪਾਲ ਦੇ ਇਹ ਵੈਰੀ ਮਜੀਠੀਏ ਵਰਗੇ ਜਾਂ ਹੋਰ ਕੋਈ ਦੁਆਬੀ ਆ ਜਾਂ ਅਨੇਕਾਂ ਹੋਰ ਨੇ ਵੱਡੇ ਵੱਡੇ ਚੋਲਿਆਂ ਵਾਲੇ, ਜਿਨ੍ਹਾਂ ਨੇ ਕਿ ਪਿਛਲੇ ਸਮੇਂ ਦੇ ਵਿੱਚ ਬੁੱਢੇ ਬੁੱਢੇ ਗ੍ਰੰਥੀ ਕੁੱਟੇ ਸੀ, ਜਿਨ੍ਹਾਂ ਨੂੰ ਕਿ ਸਰੇਆਮ ਢਾਹ ਲੈਂਦੇ ਸੀ ਜਾ ਕੇ, ਉਹਨਾਂ ਨੂੰ ਜਾ ਕੇ ਪੁੱਛੋ, ਉਹਨਾਂ ਦੇ ਗੁੰਡਾ, ਜਿਹੜਾ ਗੁੰਡਾ ਦਲ ਅੱਜ ਜਿਨ੍ਹਾਂ ਨੇ ਇੱਥੇ ਗੁੰਡਾਗਰਦੀ ਫੈਲਾਈ ਆ, ਜਿਨ੍ਹਾਂ ਨੇ ਇੱਥੇ ਗੁੰਡਾਗਰਦੀ ਕੀਤੀ ਆ, ਜਿਹੜੇ ਕੁਝ ਖਾੜਕੂਵਾਦ ਦੀ ਪੂਛ ਲਵਾਈ ਫਿਰਦੇ ਆ, ਤਲਵਾੜੇ ਵਰਗੇ, ਖੋਸੇ ਵਰਗੇ, ਦੁਆਬੀ ਵਰਗੇ ਜਾਂ ਪੰਜ ਸੱਤ ਜਾਣੇ ਹੋਰ ਨੇ, ਉਹ ਕੋਈ ਉੱਧਰ ਬੈਠਾ, ਕੋਈ ਉੱਧਰ ਬੈਠਾ। ਇਹਨਾਂ ਦੀ ਡਿਊਟੀ ਲਾਈ ਹੋਈ ਆ ਭਾਈ ਸਰਕਾਰਾਂ ਨੇ, ਇਹਨਾਂ ਦੀ ਡਿਊਟੀ ਲਾਈ ਹੋਈ ਆ ਏਜੰਸੀਆਂ ਨੇ ਕਿ ਤੁਸੀਂ ਆਹ ਕੰਮ ਕਰਨਾ, ਤੁਸੀਂ ਆਹ ਸ਼ਬਦ ਬੋਲਣੇ ਆ। ਤੇ ਦੂਸਰੇ ਪਾਸੇ ਡਿਊਟੀ ਲਾਤੀ ਮਜੀਠੀਏ ਦੀ ਕਿ ਭਾਈ ਮਜੀਠੀਆ ਤੂੰ ਆਹ ਕੁਛ ਕਰ। ਤੇ ਮਜੀਠੀਆ ਅੱਜ ਕਰ ਰਹੇ। ਪਹਿਲਾਂ ਤੁਹਾਨੂੰ ਵੀਡੀਓ ਸੁਣਾਦਾ ਤੇ ਫਿਰ ਆਪਾਂ ਗੱਲਬਾਤ ਕਰਦੇ ਆਂ ਕਿ ਕਿਵੇਂ ਸਿਆਸਤ ਹੋਊਗੀ ਪਾਣੀਆਂ ਦੇ ਨਾਂ ਤੇ, ਕਿਵੇਂ ਵੋਟਾਂ ਲਈਆਂ ਜਾਣਗੀਆਂ। ਇਹ ਤੁਹਾਨੂੰ ਪਹਿਲਾਂ ਆਪਾਂ ਗੱਲਬਾਤ ਕਰ ਸੁਣਾਉਣੇ ਆ।
ਚੁੱਕਿਆ। ਇਹ ਜਿਹੜਾ ਪਾਣੀਆਂ ਦਾ ਹਿਸਾਬ ਕਿਤਾਬ ਹੁੰਦਾ, ਜਿਹੜਾ ਅੰਕੜਾ ਹੁੰਦਾ, ਇਹ 21 ਮਈ ਤੋਂ 21 ਮਈ ਤੱਕ ਹੁੰਦਾ। ਹਰ 21 ਮਈ, ਹਰ ਸਾਲ 21 ਮਈ ਤੋਂ ਅਗਲੇ 21 ਮਈ ਤੱਕ ਦਾ ਕੋਟਾ ਹੁੰਦਾ ਕਿ ਇੰਨਾ ਪਾਣੀ ਜਿਹੜਾ ਉਹ ਹਰਿਆਣੇ ਨੂੰ ਦੇਣਾ, ਇੰਨਾ ਰਾਜਸਥਾਨ ਨੂੰ ਦੇਣਾ, ਜੋ ਪੰਜਾਬ ਨੇ ਐਗਰੀਮੈਂਟ ਕੀਤੇ ਹੋਏ।
ਪਰ ਕਿਉਂਕਿ ਪਹਿਲਾਂ ਕੋਈ ਹਿਸਾਬ ਕਿਤਾਬ ਰੱਖਿਆ ਹੀ ਨਹੀਂ ਗਿਆ। ਪਹਿਲਾਂ ਬਾਦਲ ਵੇਲੇ, ਕੈਪਟਨ ਵੇਲੇ ਕੋਈ ਚੱਕਰ ਹੀ ਨਹੀਂ ਸੀ, ਉਹ ਵਾਧੂ ਪਾਣੀ ਯੂਜ਼ ਕਰ ਲੈਂਦੇ ਸੀ ਤੇ ਇਧਰੋਂ ਵੀ ਕੋਈ ਚੱਕਰ ਨਹੀਂ ਸੀ, ਆਪਸ ਚ ਰਲੇ ਮਿਲੇ ਹੋਏ ਸੀ। ਪਰ ਹੁਣ ਅਸੀਂ ਆਪਣਾ ਨਹਿਰੀ ਸਿਸਟਮ ਠੀਕ ਕਰ ਲਿਆ। ਸਾਡੇ ਟੇਲਾਂ ਤੇ ਪਾਣੀ ਪਹੁੰਚ ਰਿਹਾ, ਹਰ ਰੋਜ਼ ਪਾਈਪਾਂ ਦੱਬੀਆਂ ਜਾ ਰਹੀਆਂ ਨੇ, ਕੱਸੀਆਂ 'ਚ ਪਾਣੀ ਆ ਰਿਹਾ ਹੈ।
ਮੈਂ ਗੱਲ 100 ਦੀ ਇੱਕ ਮੁਕਾਉਣਾ ਗਾ ਕਿ ਭਗਵੰਤ ਮਾਨ ਜੀ ਕਹਿ ਰਹੇ ਆ ਕਿ ਸਾਲ ਦੀ ਸਾਲ ਮਈ ਤੱਕ ਹਿਸਾਬ ਹੁੰਦਾ ਗਾ, ਤੇ 3 ਸਾਲਾਂ ਤੋਂ, 3 ਸਾਲ ਹੋ ਗਏ ਤੁਹਾਡੀ ਸਰਕਾਰ ਬਣੀ ਨੂੰ, ਤੇ ਭਾਈ 3 ਸਾਲ ਲੰਘ ਗਏ, ਉਦੋਂ ਹਿਸਾਬ ਕਿਉਂ ਨਹੀਂ ਹੋਇਆ? ਅੱਜ ਤੀਜਾ ਸਾਲ ਚੱਲ ਪਿਆ, ਅੱਜ ਹਿਸਾਬ ਹੋ ਗਿਆ। ਅੱਜ ਪਤਾ ਲੱਗ ਗਿਆ ਕਿ ਰੌਲਾ ਪੈ ਰਿਹਾ 2027 ਨੂੰ ਲੈ ਕੇ। ਉਹ ਪਾਰਟੀ ਕਹਿੰਦੀ ਹੈ ਮੈਂ ਜਿੱਤਾਂ, ਉਹ ਪਾਰਟੀ ਕਹਿੰਦੀ ਹੈ ਮੈਂ ਮੁੱਖ ਮੰਤਰੀ ਹੋਵਾਂ, ਉਹ ਕਹਿੰਦਾ ਮੈਂ ਮੁੱਖ ਮੰਤਰੀ ਹੋਵਾਂ। ਇਸ ਕਰਕੇ ਅੱਜ ਸਾਰਿਆਂ ਨੂੰ ਮੈਂ ਪਹਿਲਾਂ ਤੁਹਾਨੂੰ ਕਿਹਾ ਗਾ ਕਿ ਹੁਣ ਸਿਆਸਤ ਪਾਣੀਆਂ ਤੇ ਹੋਣੀ ਆ ਤੇ ਹੋਣ ਲੱਗ ਪਈ ਆ, ਤੇ ਬੜਾ ਸੋਚ ਸਮਝ ਕੇ ਚੱਲਣ ਦਾ ਜਿਹੜਾ ਫੈਸਲਾ ਲੈਣਾ ਗਾ। ਤੇ ਅੱਜ ਜੋ ਕੁਝ ਕਹਿ ਰਹੇ ਨੇ ਲੋਕ, ਮਜੀਠੀਏ ਨੂੰ ਵੀ ਜਾਣਦੇ ਆ, ਅੰਮ੍ਰਿਤਪਾਲ ਨੂੰ ਵੀ ਜਾਣਦੇ ਆ, ਤੇ ਭਾਈ ਤੁਹਾਡੇ ਜੀਜਾ ਜਿਹੜਾ ਮਜੀਠੀਏ ਦਾ ਸੁਖਬੀਰ ਬਾਦਲ ਆ, ਉਹਨੂੰ ਵੀ ਜਾਣਦੇ ਆ। ਅੱਜ ਲੋਕ ਤੁਹਾਡੀਆਂ ਪੁਰਾਣੀਆਂ ਵੀਡੀਓ ਕੱਢ ਕੱਢ ਕੇ ਲਿਆ ਰਹੇ ਆ। ਮਜੀਠੀਆ ਦੀਆਂ ਪੁਰਾਣੀਆਂ ਵੀਡੀਓ, ਸੁਖਬੀਰ ਬਾਦਲ ਦੀਆਂ ਪੁਰਾਣੀਆਂ ਵੀਡੀਓ। ਸੁਖਬੀਰ ਬਾਦਲ ਇੱਕ ਗੱਡੀ 'ਚ ਬੈਠਾ ਗਾ, ਉਸ ਗੀਜੇ ਤੋਂ ਕੱਢ ਕੇ ਖਾਂਦਾ ਗਾ, ਲੋਕ ਉਸ ਨੂੰ ਵੀ ਟਰੋਲ ਕਰੀ ਜਾ ਰਹੇ ਆ। ਦੂਸਰੇ ਪਾਸੇ ਮਜੀਠੀਆ, ਉਹ ਕਿਹੜਾ ਡੇਰਾ, ਉਹ ਕਿਹੜਾ ਸਾਧ ਆ ਜਿਹਦੇ ਪੈਰੀਂ ਨਹੀਂ ਡਿੱਗਿਆ ਇਹ ਜਾ ਕੇ? ਸਰਸੇ ਵਾਲੇ ਦੇ ਪੈਰੀਂ ਜਾ ਕੇ ਸਾਰਾ ਟੱਬਰ ਬਾਦਲ ਕਾਏ ਡਿੱਗਦਾ ਰਿਹਾ। ਨੂਰ ਮਹਿਲੀਆ, ਜਿਹੜਾ ਅਜੇ ਫਰਿੱਜ 'ਚ ਲੱਗਿਆ ਪਿਆ ਗਾ 10-12 ਸਾਲਾਂ ਤੋਂ, ਕਹਿੰਦੇ ਸਮਾਧੀ ਲਾਈ ਹੋਈ ਆ ਸਾਧ ਨੇ, ਤੇ ਉਹਨਾਂ ਦੀ ਚੇਲੀ ਕੌਣ ਸੀ? ਸੁਖਬੀਰ ਬਾਦਲ ਦੀ ਮਾਂ। ਤੇ ਦੂਸਰਾ ਕਿਤੇ ਸੁਖਬੀਰ ਸਾਂਪਾ ਪਵਾਈ ਜਾਂਦਾ, ਕਿਤੇ ਉਹਦੇ ਗੋਡੀ ਹੱਥ ਲਾਈ ਜਾਂਦਾ, ਕਿਤੇ ਮਜੀਠੀਆ ਉਹਦੇ ਗੋਡੀ ਹੱਥ ਲਾਈ ਜਾਂਦਾ। ਕਹਿਣ ਦਾ ਭਾਵ ਕਿ ਜਿੰਨਾ ਡੇਰਾ ਬਾਦਲ ਖੜ੍ਹਾ ਕੀਤਾ ਤਾਂ ਬਾਦਲ ਕਿਆਂ ਦੀ ਦੇਣ ਆ। ਜੋ ਕੁਛ ਪੰਜਾਬ ਦੇ ਹਾਲਾਤ ਨੇ ਅੱਜ, ਇਹਨਾਂ ਦੀ ਦੇਣ ਕਰਕੇ ਸਾਰਾ ਕੁਝ ਹੋਇਆ ਗਾ। ਜੇ ਇਹਨਾਂ ਨੇ ਆਰਐਸਐਸ ਭਾਜਪਾ ਨੂੰ ਪੰਜਾਬ ਦੇ ਵਿੱਚ ਪੈਰ ਲਵਾਏ, ਗੁਰਦੁਆਰਿਆਂ ਤੇ ਕਬਜ਼ੇ ਕਰਵਾਏ, ਗੁਰਦੁਆਰਿਆਂ ਦੇ ਵਿੱਚ ਵਾੜੇ, ਸਿਆਸੀ ਦਖਲਅੰਦਾਜ਼ੀਆਂ ਕੀਤੀਆਂ ਪੰਜਾਬ ਦੇ ਵਿੱਚ, ਤੇ ਅੱਜ ਜਿਹੜਾ ਭੁਗਤਣਾ ਸਾਰੇ ਪੰਜਾਬ ਨੂੰ ਪੈ ਰਿਹਾ। ਅੱਜ ਜੋ ਪੰਜਾਬ ਦਾ ਮਾਹੌਲ ਆ, ਕਦੇ ਕਹਿੰਦੇ ਹੁੰਦੇ ਆ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ ਕਿ ਕੁੱਤੇ ਦੇ ਗਲ ਦੇ ਵਿੱਚ ਸੋਨੇ ਦਾ ਕੈਂਠਾ ਪਾ ਦਿਓ ਤਾਂ ਵਾਪਸ ਆ ਜਾਂਦਾ ਸੀ ਉਹੀ ਸੋਨਾ ਮੁੜ ਕੇ। ਪਰ ਅੱਜ ਕਿਸੇ ਧੀ ਭੈਣ ਨੂੰ ਤੁਸੀਂ ਚਾਹੇ ਦੁਪਹਿਰ, ਚਾਹੇ ਸ਼ਾਮ ਨੂੰ, ਚਾਹੇ ਕਿਸੇ ਵੇਲੇ ਸੋਨਾ ਪਾ ਕੇ ਤੁਸੀਂ ਕਿਲੋ 2 ਕਿਲੋਮੀਟਰ ਤੱਕ ਭੇਜ ਦਿਓ, ਤੇ ਨਾ ਤਾਂ ਸਾਡੀ ਭੈਣ ਨੇ ਵਾਪਸ ਆਉਣਾ ਤੇ ਨਾ ਹੀ ਸਿਉਣਾ ਵਾਪਸ ਆਉਣਾ। ਅੱਜ ਪੰਜਾਬ ਦੇ ਹਾਲਾਤ ਇਹ ਬਣੇ ਹੋਏ ਨੇ। ਅੱਜ ਪੰਜਾਬ ਦੇ ਵਿੱਚ ਗੁੰਡਾਗਰਦੀ ਆ। ਅੱਜ ਜਿਹੜੇ ਡਰੱਗ ਨੇ ਨਸ਼ਿਆਂ ਦੇ ਵਿੱਚ ਆ, ਜਿਨ੍ਹਾਂ ਨੇ ਕਿ ਜਗਦੀਸ਼ ਭੋਲੇ ਨੇ ਨਾਂ ਲੈਤਾ ਸਿੱਧਾ ਕਿ ਡਰੱਗ ਦੇ ਮਾਮਲੇ ਦੇ ਵਿੱਚ ਆ ਬੰਦੇ ਸ਼ਾਮਲ ਨੇ, ਉਹ ਜੇਲ੍ਹਾਂ ਵੀ ਕੱਟ ਚੁੱਕੇ ਆ ਤੇ ਅੱਜ ਉਹ ਕਹਿੰਦੇ ਆ ਕਿ ਸਾਡੇ ਵਰਗਾ ਕੋਈ ਹੈ ਹੀ ਨਹੀਂ। ਉਹ ਕਹਿੰਦੇ ਅਸੀਂ ਸਾਰਾ ਕੁਛ ਆ, ਅਸੀਂ ਬੜੇ ਦੁੱਧ ਧੋਤੇ ਆ, ਸਾਨੂੰ ਵੋਟਾਂ ਪਾਓ, ਸਾਨੂੰ ਮੁੱਖ ਮੰਤਰੀ ਬਣੋ। ਤੁਸੀਂ ਪੰਜ ਵਾਰੀ ਮੁੱਖ ਮੰਤਰੀ ਰਹਿ ਕੇ ਕੀ ਕਰ ਦਿੱਤਾ ਪੰਜਾਬ ਦਾ? ਸੱਤਿਆਨਾਸ਼ ਕੀਤਾ। ਜੇ ਚਾਰ ਪੁਲ ਬਣਾ ਦਿੱਤੇ 25 ਸਾਲਾਂ ਦੇ ਵਿੱਚ, ਇਹਨੂੰ ਵਿਕਾਸ ਕਹਿ ਦਿੱਤਾ ਜੀ? ਸੜਕਾਂ ਬਣਾਤੀਆਂ ਸੀ ਜੀ, ਫਲਾਨਾ ਬਣਾਤਾ ਸੀ ਜੀ। ਹਰ ਇੱਕ ਗਰੀਬ ਤੋਂ ਲੈ ਕੇ ਅਮੀਰ ਤੱਕ ਆ, ਹਰ ਇੱਕ ਤੇ ਟੈਕਸ ਲੱਗਦਾਗਾ। ਜੇ ਤੁਸੀਂ ਸਿੱਖਾਂ ਵਾਲੀ ਡੱਬੀ ਵੀ ਲਿਆਓਗੇ, ਉਹਦੇ ਉੱਤੇ ਵੀ ਟੈਕਸ ਲੱਗਦਾਗਾ। ਇਹ ਟੈਕਸਾਂ ਦਾ ਪੈਸਾਗਾ, ਇਹ ਲੋਕਾਂ ਦਾ ਪੈਸਾ ਤੁਸੀਂ ਆਪਣੀ ਜੇਬ 'ਚ ਨਹੀਂ ਦੇ ਰਹੇ। ਲੋਕਾਂ ਦਾ ਖੂਨ ਨਿਚੋੜ ਨਿਚੋੜ ਕੇ ਤੁਸੀਂ ਸਾਰਾ ਕੁਝ ਬਣਾਇਆਗਾ ਤੇ ਨਾਮ ਕਹਿੰਦੇ ਆ ਉਦਘਾਟਨ ਕਰਦੇ ਆ, ਕਹਿੰਦੇ ਅਸੀਂ ਕੀਤਾ ਜੀ, ਉਹ ਕਹਿੰਦਾ ਅਸੀਂ ਕੀਤਾ, ਉਹ ਕਹਿੰਦਾ ਮੈਂ ਵੱਧ ਕੀਤਾ। ਅੱਜ ਇਹ ਹਾਲਾਤ ਨੇ। ਕਹਿਣ ਦਾ ਭਾਵ ਕਿ ਮੇਰਾ ਪੰਜਾਬੀਓ, ਕਿਤੇ ਸੁੱਤੇ ਨਾ ਰਹਿ ਜਾਇਓ, ਜਾਗ ਪਿਓ ਜਾਗ। ਤੇ ਆਉਣ ਵਾਲਾ ਮਾਹੌਲ ਮੈਂ ਤੁਹਾਨੂੰ ਦੱਸਿਆਗਾ, ਬਹੁਤ ਖਤਰਨਾਕ ਹੋਣਾਗਾ। ਇਸ ਖਤਰਨਾਕ ਮੋੜ ਤੋਂ ਬਚਣ ਦੇ ਲਈ ਤੁਹਾਨੂੰ ਇੱਕ ਉਸ ਕੌਮ ਦੇ ਲਈ ਖੜਨਾ ਪਊਗਾ। ਜੇਕਰ ਤੁਸੀਂ ਪਾਰਟੀਆਂ ਬਾਜ਼ੀਆਂ ਵਿੱਚ ਉਲਝ ਕੇ ਰਹਿ ਗਏ, ਅਸੀਂ ਅਕਾਲੀ ਆਂ ਜੀ, ਅਸੀਂ ਕਾਂਗਰਸੀ ਆਂ ਜੀ, ਅਸੀਂ ਆਮ ਆ, ਅਸੀਂ ਖਾਸ ਆ, ਅਸੀਂ ਬੀਜੇਪੀ ਦੇ ਆ, ਫੇਰ ਤੁਹਾਡਾ ਹਾਲ ਇਹੀ ਹੋਣਾ ਜੋ ਅੱਜ ਹੋ ਰਿਹਾ। ਤੁਹਾਡੇ ਉੱਤੇ ਫੇਰ ਉਹੀ ਯੂਆਪੀਏ ਵਰਗੇ ਕਾਨੂੰਨ ਲੱਗਣੇ ਨੇ, ਫੇਰ ਤੁਹਾਡੇ ਬੱਚਿਆਂ ਦਾ ਫੇਕ ਐਨਕਾਊਂਟਰ ਹੋਣੇ ਨੇ, ਫੇਰ ਤੁਹਾਡੇ ਬੱਚੇ ਨਸ਼ਿਆਂ ਦੇ ਵਿੱਚ ਮਰਨੇ ਨੇ, ਫੇਰ ਤੁਸੀਂ 5 ਸਾਲ ਬਾਅਦ ਪਿੱਟੀ ਜਾਓਗੇ ਕਿ ਸਾਡੇ ਬੱਚੇ ਮਾਰ ਦਿੱਤੇ। ਭਾਈ, ਜਦੋਂ ਤੁਸੀਂ ਡੋਰ ਇਹਨਾਂ ਦੇ ਹੱਥ ਦਿਓਗੇ, ਫੇਰ ਤਾਂ ਉਹ ਮਨਾ ਜਿਹਾ ਕਰਨਗੇ, ਫੇਰ ਤਾਂ ਤੁਹਾਡੇ ਬੱਚੇ ਵੀ ਮਾਰਨਗੇ, ਤੁਹਾਡੇ ਜ਼ਮੀਨਾਂ ਤੇ ਕਬਜ਼ੇ ਵੀ ਕਰਨਗੇ, ਤੁਹਾਨੂੰ ਕੁੱਟਣਗੇ ਵੀ ਤੇ ਤੁਹਾਨੂੰ ਲੁੱਟਣਗੇ ਵੀ। ਇਹ ਕੁਛ ਅੱਜ ਹੋ ਰਿਹਾਗਾ, ਇਹ ਕਿਸਾਨਾਂ ਨਾਲ ਵੀ ਵਾਪਰਿਆ, ਇਹ ਸਾਡੀਆਂ ਮਾਵਾਂ ਭੈਣਾਂ ਦੇ ਨਾਲ ਵਾਪਰਿਆਗਾ। ਅੱਜ ਹਾਲਾਤ ਨੇ ਜਿਹੜੇ ਗਰੀਬ ਦੇ, ਉਹ ਦੇਖਣ ਵਾਲੇ ਨੇ। ਬੇਸ਼ੱਕ ਅੱਜ ਗੰਦੀਆਂ ਸਰਕਾਰਾਂ ਨੇ ਸਾਡੀਆਂ ਜਿਹੜੀਆਂ ਨੌਜਵਾਨ ਭੈਣਾਂ ਨੇ, ਸਾਡੀਆਂ ਧੀਆਂ ਨੇ, ਜਿਹੜੀਆਂ ਆਪਣੇ ਹੱਕ ਮੰਗਦੀਆਂ ਨੇ, ਕੋਈ ਟੀਚਰ ਦਾ ਹੱਕ ਮੰਗਦੀ ਆ, ਕੋਈ ਜਿੰਨਾ ਵੀ ਟੈਟ ਪਾਸ ਕੀਤੇ ਆ ਕਿ ਸਾਨੂੰ ਭਾਈ ਨੌਕਰੀ ਦਿਓ, ਅਸੀਂ ਡਿਗਰੀਆਂ ਹੱਥ ਵਿੱਚ ਚੱਕੀ ਫਿਰਦੇ ਆ, ਜੇ ਉਹ ਕਰ ਮੁੱਖ ਮੰਤਰੀ ਦੇ ਬਾਹਰ ਕੇ ਧਰਨਾ ਦਿੰਦੇ ਆ, ਤਾਂ ਉਹਨਾਂ ਨੂੰ ਕਿਸ ਤਰ੍ਹਾਂ ਡਾਂਗਾਂ ਵਰ੍ਹਦੀਆਂ ਤੁਸੀਂ ਆਪ ਦੇਖਦੇ ਹੋ। ਕਿਵੇਂ ਉਹਨਾਂ ਨੂੰ ਘੜੀਸਿਆ ਜਾਂਦਾ ਸੜਕਾਂ ਤੇ, ਕਿਵੇਂ ਚੁੰਨੀਆਂ ਰੁਲਦੀਆਂ ਉਹਨਾਂ ਦੀਆਂ ਸੜਕਾਂ ਤੇ, ਕਿਵੇਂ ਸਾਡੇ ਕਿਸਾਨਾਂ ਦੀਆਂ ਪੱਗਾਂ ਰੁਲਦੀਆਂ ਸੜਕਾਂ ਤੇ, ਕਿਵੇਂ ਸਾਡੇ ਸਿੱਖਾਂ ਦੀਆਂ ਪੱਗਾਂ ਰੁਲਦੀਆਂ ਸੜਕਾਂ ਉੱਤੇ। ਜੇਕਰ ਭਾਈ ਤੁਸੀਂ ਇਸ ਤਰ੍ਹਾਂ ਹੀ ਕਰਨਾ, ਫਿਰ ਕੱਲ੍ਹ ਨੂੰ ਹੋਰ ਚੁਣ ਲਿਓ, ਪਰਸੋਂ ਹੋਰ ਚੁਣ ਲਿਓ, ਗਾਂਹ ਨੂੰ ਹੋਰ ਚੁਣ ਲਿਓ। 5 ਸਾਲਾਂ ਬਾਅਦ ਤੁਸੀਂ ਡਾਂਗਾਂ ਖਾਈ ਜਾਓ, ਆਪਣੇ ਪੁੱਤ ਮਰਵਾਈ ਜਾਓ। ਪੰਜਾਬ ਪਹਿਲੇ ਹੀ ਖਾਲੀ ਹੋ ਰਿਹਾਗਾ।
ਤੇ ਇਸ ਕਰਕੇ ਬੇਨਤੀਆਂ ਸੀ ਮੇਰੀਆਂ ਸਵੀਕਾਰ ਕਰਨਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਅੱਜ ਗਰੀਬਾਂ ਦੇ ਹੱਕ ਦੇ ਵਿੱਚ ਕੋਈ ਨਹੀਂ ਖੜਦਾ। ਗਰੀਬਾਂ ਤੋਂ ਵੋਟਾਂ ਲੈ ਜਾਂਦੇ ਆ 5 ਸਾਲ ਝੂਠ ਮਾਰ ਕੇ, ਤੂਫਾਨ ਮਾਰ ਕੇ, ਤੇ ਕਿਤੇ ਕਿਸੇ ਗਰੀਬ ਦੀ ਬਾਂਹ ਫੜੀ ਆ? ਮੈਨੂੰ ਇੱਕ ਜਣਾ ਆ ਕੇ ਦੱਸ ਦਿਓ ਕਿ ਭਾਈ ਸਾਡੇ ਫਲਾਨੇ ਐਮਐਲਏ ਘਰੇ ਆਇਆ ਜਾਂ ਸਾਡੀ ਸੱਥ ਵਿੱਚ ਆਇਆ ਜਾਂ ਸਾਡੇ ਵਿਹੜੇ ਦੇ ਵਿੱਚ ਆਇਆ। ਇੱਕ ਜਣਾ ਹੱਥ ਖੜਾ ਕਰਕੇ ਕਹਿ ਦੇਵੇ ਇਹ। ਠੀਕ ਆ ਕਿ ਜਦੋਂ ਹੁਣ ਵੋਟਾਂ ਆਉਣੀਆਂ ਨੇ, ਜਦੋਂ ਸਾਲ ਜਾਂ 6 ਮਹੀਨੇ ਵੋਟਾਂ ਵਿੱਚ ਰਹਿ ਗਏ, ਉਦੋਂ ਤੁਹਾਡੇ ਜਵਾਕਾਂ ਦੇ ਜ਼ਰੂਰ ਆ ਨਲੀਆਂ ਤੇ ਕੇ ਪੂੰਝਣਗੇ, ਉਦੋਂ ਤੁਹਾਡੇ ਘਰਾਂ 'ਚ ਜ਼ਰੂਰ ਇਹ ਰੋਟੀਆਂ ਖਾਣਗੇ, ਉਦੋਂ ਬੜਾ ਢਗਵੰਜ ਕਰਨਗੇ ਕਿ ਤੁਹਾਡੇ ਨਾਲ ਤਾਂ ਜੀ ਸਾਡਾ ਪਿਆਰ ਹੀ ਬਹੁਤ ਆ ਜੀ, ਸਾਡਾ ਫਲਾਨਾ ਧਮਕਾ ਹੁੰਦਾ ਸੀ, ਬੜਾ ਕੁਝ ਕਰਨਗੇ। ਮੇਰਾ ਕਹਿਣ ਦਾ ਭਾਵ ਕਿ ਤੁਸੀਂ ਸਾਰੇ ਅਣਜਾਣ ਨਹੀਂ, ਸਾਰੇ ਤੁਸੀਂ ਇਸ ਗੱਲ ਨੂੰ ਜਾਣਦੇ ਹੋ। ਤੇ ਇਸ ਕਰਕੇ ਜਿਹੜਾ ਇਹ ਮੇਰੀਆਂ ਬੇਨਤੀਆਂ ਨੇ, ਇਹਨਾਂ ਨੂੰ ਕਬੂਲ ਕਰਨਾ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਆਪਣੇ ਕਮੈਂਟ ਜਿਹੜੇ ਜ਼ਰੂਰ ਲਿਖਣੇ ਨੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।